ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਇੱਕ ਵਿਧਵਾ ਔਰਤ ਦੀ ਜ਼ਿੰਦਗੀ ਦੇ ਵਿੱਚ ਕਿਵੇਂ ਕਿੰਨਾ ਕੁਝ ਵਾਪਰਦਾ, ਉਹਦੀ ਜ਼ਿੰਦਗੀ ਤੇ ਆਧਾਰਿਤ ਕਹਾਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ ਅਤੇ ਪੂਰੀ ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਸੀਮਾ ਇੱਕ 25 ਸਾਲ ਦੀ ਬਹੁਤ ਸੋਹਣੀ ਸੁਨੱਖੀ ਮੁਟਿਆਰ ਆ ਤੇ ਉਹਦਾ ਰਿਸ਼ਤਾ ਤੈਅ ਹੋ ਜਾਂਦਾ ਰਾਮ ਨਾਲ। ਰਿਸ਼ਤਾ ਤੈਅ ਹੋਣ ਤੋਂ ਬਾਅਦ ਵਿਆਹ ਦੀ ਤਰੀਕ ਆ ਜਿਹੜੀ ਉਹ ਮਿੱਥ ਲਈ ਜਾਂਦੀ ਆ। ਬੜੇ ਧੂਮ-ਧਾਮ ਨਾਲ ਦੋਨਾਂ ਦਾ ਵਿਆਹ ਕੀਤਾ ਜਾਂਦਾ। ਰਾਮ ਦੇ ਘਰ ਵਿੱਚ ਉਹਦੇ ਮੰਮੀ ਡੈਡੀ ਤੇ ਇਕੱਲਾ ਰਾਮ ਹੀ ਸੀ, ਕਿਉਂਕਿ ਰਾਮ ਆਪਣੇ ਮਾਪਿਓ ਦੀ ਇਕਲੌਤੀ ਔਲਾਦ ਸੀ। ਵਿਆਹ ਦੇ ਪੂਰੇ ਸ਼ਗਨ ਕੀਤੇ ਜਾਂਦੇ ਆ, ਪੂਰੇ ਵਾਜਿਆਂ ਗਾਜਿਆਂ ਨਾਲ ਸੀਮਾ ਨੂੰ ਵਿਆਹ ਕੇ ਸਹੁਰੇ ਘਰ ਲੈ ਜਾਇਆ ਜਾਂਦਾ। ਸੀਮਾ ਆਪਣੇ ਸਹੁਰੇ ਘਰ ਆ ਕੇ ਬਹੁਤ ਖੁਸ਼ ਹੁੰਦੀ ਆ। ਜ਼ਿੰਦਗੀ ਆ ਜਿਹੜੀ ਉਹ ਲੀਹ ਤੇ ਚੜ੍ਹ ਜਾਂਦੀ ਆ। ਵਧੀਆ ਜ਼ਿੰਦਗੀ ਜਿਉਂਦੇ ਨੇ ਰਾਮ ਤੇ ਸੀਮਾ ਤੇ ਪਰਿਵਾਰ ਵੀ ਵਧੀਆ ਗਾ। ਸੀਮਾ ਨੂੰ ਨਾ ਕਈ ਵਾਰ ਆਪਣੇ ਜਿਹੜੇ ਸਹੁਰਾ ਸਾਹਿਬ ਆ ਉਹਨਾਂ ਦਾ ਬਿਹੇਵ ਚੰਗਾ ਨਹੀਂ ਲੱਗਦਾ ਸੀ, ਪਰ ਸੀਮਾ ਨੇ ਕਦੇ ਵੀ ਰਾਮ ਕੋਲ ਸ਼ਿਕਾਇਤ ਨਹੀਂ ਕੀਤੀ ਸੀ ਤੇ ਰਾਮ ਹਮੇਸ਼ਾ ਸੀਮਾ ਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਮੈਨੂੰ ਮੇਰੇ ਮਾਪਿਓ ਨੇ ਹਨਾ ਪੂਰੇ ਚਾਵਾਂ ਤੇ ਲਾਡਾਂ ਨਾਲ ਪਾਲਿਆ, ਵੀ ਤੂੰ ਇਹਨਾਂ ਦਾ ਕਦੇ ਦਿਲ ਨਾ ਦੁਖਾਈਂ, ਵੀ ਜਿਵੇਂ ਤੂੰ ਮੇਰੀ ਰਿਸਪੈਕਟ ਕਰਦੀ ਆ, ਮੈਨੂੰ ਪਿਆਰ ਕਰਦੀ ਆ, ਉਵੇਂ ਹੀ ਮੇਰੇ ਮਾਪਿਓ ਨੂੰ ਰੱਖੀਂ, ਵੀ ਮੈਂ ਇਹਨਾਂ ਦੀ ਇਕਲੌਤੀ ਔਲਾਦ ਆ ਤੇ ਮੈਂ ਹੀ ਇਹਨਾਂ ਦਾ ਸਹਾਰਾ, ਵੀ ਮੇਰੇ ਨਾਲ ਨਾਲ ਤੂੰ ਵੀ ਇਹਨਾਂ ਦੀ ਹਨਾ ਔਲਾਦ ਹੀ ਆ, ਵੀ ਆਪਾਂ ਇਹਨਾਂ ਨੂੰ ਜ਼ਿੰਦਗੀ ਦੀ ਹਰ ਖੁਸ਼ੀ ਦੇਣੀ ਆ। ਸੀਮਾ ਆਪਣੇ ਪਤੀ ਨਾਲ ਵਾਅਦਾ ਕਰਦੀ ਆ ਕਿ ਮੈਂ ਕਦੇ ਵੀ ਹਨਾ ਤੁਹਾਡੇ ਮੰਮੀ ਡੈਡੀ ਨੂੰ ਕਦੇ ਮਾੜਾ ਨਹੀਂ ਬੋਲੂੰਗੀ ਤੇ ਨਾ ਹੀ ਕਦੇ ਮੈਂ ਉਹਨਾਂ ਦਾ ਦਿਲ ਦੁਖਾਊਂਗੀ। ਜ਼ਿੰਦਗੀ ਬਹੁਤ ਸੋਹਣੀ ਲੰਘ ਰਹੀ ਹੁੰਦੀ ਆ ਤੇ ਉਹਨਾਂ ਦੇ ਵਿਆਹ ਨੂੰ 6 ਮਹੀਨੇ ਹੋਏ ਹੁੰਦੇ ਆ ਤੇ ਅਚਾਨਕ ਇੱਕ ਬੁਰੀ ਖਬਰ ਆਉਂਦੀ ਆ ਕਿ ਰਾਮ ਆ ਜਿਹੜਾ ਉਹਦਾ ਐਕਸੀਡੈਂਟ ਹੋ ਜਾਂਦਾ, ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਉੱਥੇ ਉਹਦੀ ਮੌਤ ਹੋ ਜਾਂਦੀ ਆ। ਪਰਿਵਾਰ ਦੇ ਵਿੱਚ ਸੋਗ ਪੈ ਜਾਂਦਾ, ਚੀਕ ਚਿਹਾੜਾ, ਰਿਸ਼ਤੇਦਾਰ ਇਕੱਠੇ ਹੁੰਦੇ ਆ, ਪਿੰਡ ਇਕੱਠਾ ਹੁੰਦਾ। ਚਲੋ ਸਾਰੀਆਂ ਅੰਤਮ ਰਸਮਾਂ ਨੇ ਜਿਹੜੀਆਂ ਉਹ ਇੱਕ ਇੱਕ ਕਰਕੇ ਕੀਤੀਆਂ ਜਾਂਦੀਆਂ ਨੇ। ਸੀਮਾ ਰਾਮ ਦੀ ਮੌਤ ਤੋਂ ਬਾਅਦ ਬਹੁਤ ਸਦਮੇ 'ਚ ਚਲੀ ਜਾਂਦੀ ਆ ਤੇ ਰਾਮ ਦੇ ਭੋਗ ਤੋਂ ਬਾਅਦ ਸੀਮਾ ਦੇ ਪੇਰੈਂਟਸ ਨੇ ਸੀਮਾ ਨੂੰ ਕਹਿੰਦੇ ਆ ਕਿ ਚੱਲ ਤੈਨੂੰ ਘਰ ਲੈ ਚੱਲਦੇ ਆ, ਵੀ ਇੱਥੇ ਤੇਰਾ ਕੌਣ ਆ ਹੁਣ, ਵੀ ਹਨਾ ਇਕਲੌਤੀ ਔਲਾਦ ਸੀ ਰਾਮ, ਉਹਦੇ ਸਿਰ ਤੇ ਤੂੰ ਜ਼ਿੰਦਗੀ ਕੱਢਣੀ ਸੀ, ਵੀ ਤੇਰੇ ਤਾਂ ਕੋਈ ਔਲਾਦ ਵੀ ਹੈ ਨਹੀਂ। ਪਰ ਸੀਮਾ ਆਪਣੇ ਮਾਪਿਓ ਨੂੰ ਮਨਾ ਕਰ ਦਿੰਦੀ ਆ। ਉਹ ਕਹਿੰਦੀ ਵੀ ਮੈਂ ਰਾਮ ਨਾਲ ਵਾਅਦਾ ਕੀਤਾ ਹੋਇਆ ਸੀ ਵੀ ਅਸੀਂ ਜ਼ਿੰਦਗੀ ਭਰ ਇੱਕ ਦੂਜੇ ਦਾ ਸਾਥ ਨਿਭਾਵਾਂਗੇ, ਵੀ ਫਿਰ ਕੀ ਹੋਇਆ ਜੇ ਰਾਮ ਹਨਾ ਸਰੀਰਕ ਤੌਰ ਤੇ ਇੱਥੇ ਨਹੀਂ ਰਿਹਾ, ਵੀ ਰੂਹ ਤਾਂ ਉਹਦੀ ਇੱਥੇ ਹੀ ਵੱਸਦੀ ਹੈ ਇਸ ਘਰ 'ਚ, ਵੀ ਮੈਂ ਇੱਥੇ ਹੀ ਰਹਿਣਾ। ਉਹਦੇ ਘਰ ਦੇ ਬੜਾ ਸਮਝਾਉਂਦੇ ਆ, ਪਰ ਉਹ ਜਿੱਦ ਤੇ ਅੜ ਜਾਂਦੀ ਆ ਤੇ ਮੰਨਦੀ ਨਹੀਂ। ਫਿਰ ਉਹਨਾਂ ਨੂੰ ਐਂ ਹੁੰਦਾ ਵੀ ਚੱਲ ਹਜੇ ਹਨਾ ਤਾਜ਼ੇ ਜ਼ਖਮ ਆਗੇ, ਹੌਲੀ ਹੌਲੀ ਜ਼ਖਮ ਭਰਨਗੇ ਤੇ ਮੰਨ ਜੂਗੀ, ਵੀ ਆਪਾਂ ਧੱਕਾ ਨਹੀਂ ਕਰਦੇ। ਤਾਂ ਸੀਮਾ ਦੀ ਸੱਸ ਆ ਜਿਹੜੀ ਉਹ ਸੀਮਾ ਨੂੰ ਕਹਿੰਦੀ ਕਿ ਵੇਖ ਪੁੱਤ, ਵੀ ਅਸੀਂ ਤਾਂ ਦੋਨੋਂ ਬਜ਼ੁਰਗ ਆਂ, ਵੀ ਇੱਥੇ ਤੂੰ ਉਮਰ ਵੀ ਕਿਹਦੇ ਸਿਰ ਤੇ ਕੱਢੇਂਗੀ, ਵੀ ਤੂੰ ਚਲੀ ਜਾ। ਉਹ ਕਹਿੰਦੀ ਵੀ ਨਹੀਂ ਮੰਮੀ, ਮੈਂ ਨਹੀਂ ਜਾਣਾ ਹੈਗਾ। ਤੇ ਚਲੋ ਜ਼ਿੰਦਗੀ ਆ ਜਿਹੜੀ ਦੁਬਾਰਾ ਇਸੇ ਤਰ੍ਹਾਂ ਰੁੜਨ ਲੱਗ ਜਾਂਦੀ ਆ।
ਸੀਮਾ ਜਿਹੜੀ ਆਪਣੇ ਸੱਸ ਸਹੁਰੇ ਨੂੰ ਪੂਰੀ ਇੱਜ਼ਤ ਦਿੰਦੀ ਆ, ਪੂਰਾ ਸਤਿਕਾਰ ਕਰਦੀ ਆ ਉਹਨਾਂ ਦਾ। ਸੀਮਾ ਦੀਆਂ ਕਈ ਸਹੇਲੀਆਂ ਦਾ ਫੋਨ ਆਇਆ, ਉਹਨਾਂ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਸੀਮਾ, ਤੇਰੀ ਇਸ ਤਰ੍ਹਾਂ ਜ਼ਿੰਦਗੀ ਨਹੀਂ ਨਿਕਲਣੀ, ਵੀ ਤੂੰ ਦੂਜੇ ਵਿਆਹ ਬਾਰੇ ਸੋਚ, ਹਨਾ। ਸੀਮਾ ਕਹਿੰਦੀ ਵੀ ਨਹੀਂ, ਮੇਰੇ ਕੋਲ ਇਹ ਗੱਲ ਤਾਂ ਬਿਲਕੁਲ ਨਾ ਕਰੋ। ਇਸੇ ਤਰ੍ਹਾਂ ਫਿਰ ਸਮਾਂ ਲੰਘਦਾ ਰਹਿੰਦਾ ਤੇ ਇੱਕ ਦਿਨ ਸੀਮਾ ਦੀ ਸੱਸ ਦੀ ਮੌਤ ਹੋ ਜਾਂਦੀ ਆ, ਕਿਉਂਕਿ ਹੁਣ ਜਿਸ ਮਾਂ ਦਾ ਗੱਭਰੂ ਨੌਜਵਾਨ ਪੁੱਤ ਇਸ ਤਰ੍ਹਾਂ ਤੁਰ ਗਿਆ ਹੋਵੇ, ਉਹਦਾ ਕੀ ਜਿਉਣਾ ਹੁੰਦਾ। ਉਸੇ ਸਦਮੇ 'ਚ ਰਹਿੰਦੀ ਸੀ ਸੀਮਾ ਦੀ ਸੱਸ ਤੇ ਉਹਦੀ ਵੀ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਸੀਮਾ ਤੇ ਉਹਦਾ ਸਹੁਰਾ ਹੀ ਰਹਿ ਜਾਂਦੇ ਨੇ। ਫਿਰ ਸੀਮਾ ਦੇ ਪੇਕੇ ਉਹਨੂੰ ਕਹਿੰਦੇ ਨੇ ਕਿ ਤੂੰ ਉੱਥੇ ਵਗ ਚੱਲ, ਸਾਡੇ ਨਾਲ ਆਪਣੇ ਘਰ ਚੱਲ। ਸੀਮਾ ਕਹਿੰਦੀ ਵੀ ਹੁਣ ਤਾਂ ਮੇਰੇ ਸਹੁਰੇ ਨੂੰ ਮੇਰੀ ਵੱਧ ਲੋੜ ਆ, ਹਨਾ, ਵੀ ਇਹ ਇਕੱਲੇ ਰਹਿ ਗਏ, ਵੀ ਇਹਨਾਂ ਦਾ ਰੋਟੀ ਪਾਣੀ, ਇਹਨਾਂ ਦਾ ਲੀੜਾ ਕੱਪੜਾ, ਇਹਨਾਂ ਦੀ ਕੇਅਰ ਕੌਣ ਕਰੂ, ਵੀ ਮੈਂ ਨਹੀਂ ਜਾਂਦੀ। ਚਲੋ ਸਾਰੇ ਹਨਾ ਉਹਨੂੰ ਬੜਾ ਸਮਝਾ ਸਮਝਾ ਕੇ ਥੱਕ ਜਾਂਦੇ ਆ, ਪਰ ਉਹ ਨਹੀਂ ਜਾਂਦੀ। ਇਸੇ ਤਰ੍ਹਾਂ ਫੇਰ ਸਮਾਂ ਲੰਘਦਾ ਤੇ ਸੀਮਾ ਦੇ ਸਹੁਰੇ ਦਾ ਬਿਹੇਵ ਆ ਜਿਹੜਾ, ਉਹ ਸ਼ੁਰੂ ਤੋਂ ਹੀ ਸੀਮਾ ਪ੍ਰਤੀ ਕੋਈ ਬਹੁਤਾ ਵਧੀਆ ਨਹੀਂ ਸੀ, ਪਰ ਸੀਮਾ ਨਾ ਛੋਟੀਆਂ-ਛੋਟੀਆਂ ਗੱਲਾਂ ਨੂੰ ਇਗਨੋਰ ਕਰ ਦਿੰਦੀ ਸੀ। ਪਰ ਸੀਮਾ ਨੂੰ ਇਹ ਨਹੀਂ ਪਤਾ ਸੀ ਕਿ ਉਹਦਾ ਇੱਥੇ ਰਹਿਣਾ ਉਹਦੀ ਜ਼ਿੰਦਗੀ ਦਾ ਕਿੰਨਾ ਵੱਡਾ ਸਬਕ ਉਹਦੇ ਲਈ ਲੈ ਕੇ ਆਊਗਾ। ਤੇ ਇੱਕ ਦਿਨ ਸੀਮਾ ਆਪਣੇ ਘਰ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਹੁੰਦੀ ਆ ਤਾਂ ਉਹਦੇ ਸਹੁਰਾ ਸਾਹਿਬ ਉਹਦੇ ਕਮਰੇ 'ਚ ਚਲੇ ਜਾਂਦੇ ਆ ਤੇ ਉਹਨੂੰ ਗਲਤ ਤਰੀਕੇ ਨਾਲ ਹਨਾ ਕੁਝ ਕਹਿਣ ਦੀ ਕੋਸ਼ਿਸ਼ ਕਰਦੇ ਆ ਤੇ ਸੀਮਾ ਹੈਰਾਨ ਰਹਿ ਜਾਂਦੀ ਆ। ਤੇ ਉਹ ਕਹਿੰਦੀ ਵੀ ਤੁਹਾਨੂੰ ਪਤਾ ਹਨਾ ਪਾਪਾ ਜੀ, ਵੀ ਮੈਂ ਤੁਹਾਡੇ ਕਰਕੇ ਇਸ ਘਰ ਦੇ ਵਿੱਚ ਇੱਕ ਵਿਧਵਾ ਦੀ ਜ਼ਿੰਦਗੀ ਜਿਉ ਰਹੀ ਆ, ਵੀ ਤਾਂ ਕਿ ਤੁਹਾਨੂੰ ਔਖਾ ਨਾ ਹੋਵੇ, ਤੇ ਤੁਸੀਂ ਮੇਰੇ ਤੇ ਮਾੜੀ ਨਿਗਾਹ ਰੱਖਦੇ ਹੋ। ਤੇ ਉਹਦਾ ਸਹੁਰਾ ਨਾ ਜਿਹੜਾ ਉਸ ਵਕਤ ਤਾਂ ਚਲਿਆ ਜਾਂਦਾ, ਪਰ ਕਹਿੰਦੇ ਹੁੰਦੇ ਆ ਵੀ ਜਿਹੜਾ ਕੋਈ ਆਦਮੀ ਹਨਾ ਜਿਹਦੀ ਨਿਗਾਹ ਗਲਤ ਹੋਵੇ, ਉਹਨੂੰ ਆਪਾਂ ਕਦੇ ਵੀ ਸਹੀ ਨਹੀਂ ਕਰ ਸਕਦੇ। ਵੀ ਉਹ ਦਿਨੋਂ ਦਿਨ ਜਿਹੜੀ ਆਪਣੀ ਨੂੰਹ ਆ ਉਹਦੇ ਨਾਲ ਨਾ ਮਤਲਬ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਸੀਮਾ ਸੀ ਜਿਹੜੀ ਉਹ ਬੁਰੀ ਤਰ੍ਹਾਂ ਫਸ ਗਈ। ਹੁਣ ਜੇ ਉਹ ਆਪਦੇ ਸਹੁਰੇ ਨੂੰ ਮਾੜਾ ਕਹਿੰਦੀ ਸੀ, ਫਿਰ ਵੀ ਉਹਨੂੰ ਇਹ ਸੀਗਾ ਹਨਾ ਵੀ ਮੇਰੇ ਤੇ ਹੀ ਬਲੇਮ ਆਊਗਾ। ਉਹ ਨਾ ਚੁੱਪਚਾਪ ਕੁਝ ਸਮਾਂ ਤਾਂ ਸਹਿੰਦੀ ਰਹੀ। ਜਦੋਂ ਉਹਨੂੰ ਐਂ ਲੱਗਣ ਲੱਗ ਗਿਆ ਵੀ ਉਹਦੇ ਸਹੁਰੇ ਦੀਆਂ ਹਰਕਤਾਂ ਹੋਰ ਵੱਧਦੀਆਂ ਜਾਂਦੀਆਂ, ਤਾਂ ਇੱਕ ਦਿਨ ਉਹਨੇ ਆਪਣੀ ਕੋਈ ਗੁਆਂਢਣ ਔਰਤ ਨੂੰ ਦੱਸਿਆ ਕਿ ਮੈਂ ਪੰਚਾਇਤ ਇਕੱਠੀ ਕਰਨਾ ਚਾਹੁੰਦੀ ਆ, ਵੀ ਮੈਂ ਕੋਈ ਗੱਲ ਕਰਨਾ ਚਾਹੁੰਦੀ ਆ, ਤੇ ਵੀ ਚਾਚੀ ਤੂੰ ਮਦਦ ਕਰ ਮੇਰੀ, ਵੀ ਤੂੰ ਜਦੋਂ ਵੀ ਆਪਣੇ ਹਨਾ ਪੰਚਾਇਤ ਘਰ ਦੇ ਵਿੱਚ ਪੰਚਾਇਤ ਇਕੱਠੀ ਹੋਈ ਤਾਂ ਤੂੰ ਮੈਨੂੰ ਦੱਸੀਂ। ਕਿਉਂਕਿ ਉਸ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਆ ਉਹ ਇੱਕ ਮਹੀਨੇ ਦੇ ਵਿੱਚ ਇਕੱਠੀ ਹੁੰਦੀ ਸੀ ਤੇ ਜੇ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਹਨਾ ਸ਼ਿਕਾਇਤ ਹੁੰਦੀ ਸੀਗੀ, ਕੋਈ ਪਰਿਵਾਰਕ ਝਗੜਾ ਹੁੰਦਾ ਸੀ, ਤਾਂ ਉੱਥੇ ਜਾ ਕੇ ਉਹ ਸ਼ਿਕਾਇਤ ਕਰਦੇ ਸੀ। ਤਾਂ ਜਿਹੜੀ ਗੁਆਂਢਣ ਚਾਚੀ ਆ ਉਹਨੇ ਇੱਕ ਦਿਨ ਆ ਕੇ ਸੀਮਾ ਨੂੰ ਕਿਹਾ ਕਿ ਅੱਜ ਪੰਚਾਇਤ ਘਰ ਦੇ ਵਿੱਚ ਪੰਚਾਇਤ ਬੈਠੀ ਆ, ਵੀ ਤੂੰ ਕੀ ਗੱਲ ਕਰਨੀ ਆ ਕਰਿਆ। ਕਿਉਂਕਿ ਉਹਨੂੰ ਇਹ ਸੀ ਵੀ ਸੀਮਾ ਸ਼ਾਇਦ ਜ਼ਮੀਨ ਦੇ ਮਾਮਲੇ 'ਚ ਕੋਈ ਗੱਲ ਕਰਨੀ ਚਾਹੁੰਦੀ ਹੋਊਗੀ ਹਨਾ, ਉਹਨੂੰ ਨਹੀਂ ਪਤਾ ਸੀ ਵੀ ਕੀ ਗੱਲ ਕਰਨੀ ਆ। ਸੀਮਾ ਜਿਹੜੀ ਪੰਚਾਇਤ ਦੇ ਵਿੱਚ ਚਲੀ ਜਾਂਦੀ ਆ ਤੇ ਭਰੀ ਪੰਚਾਇਤ ਦੇ ਵਿੱਚ ਉਹ ਹਨਾ ਪੰਚਾਇਤ ਨੂੰ, ਸਰਪੰਚ ਨੂੰ ਹੱਥ ਜੋੜ ਕੇ ਕਹਿੰਦੀ ਆ ਕਿ ਵੀ ਮੈਂ ਰਾਮ ਦੀ ਪਤਨੀ ਆ। ਉਹ ਕਹਿੰਦੀ ਕਿ ਮੈਂ ਰਾਮ ਨਾਲ ਵਾਅਦਾ ਕੀਤਾ ਸੀ ਕਿ ਮੈਂ ਆਪਣੀ ਮੌਤ ਤੱਕ ਇਸ ਘਰ 'ਚ ਰਹੂੰ, ਵੀ ਭਾਵੇਂ ਰਾਮ ਸਰੀਰਕ ਤੌਰ ਤੇ ਨਹੀਂ ਰਿਹਾ, ਵੀ ਉਹਦੀ ਰੂਹ ਵਸਦੀ ਹੈ ਇਸ ਘਰ 'ਚ, ਪਰ ਕਹਿੰਦੀ ਮੈਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਇਸ ਘਰ ਦੇ ਵਿੱਚ ਇੰਨਾ ਵੱਡਾ ਹਾਦਸਾ ਹੋਊਗਾ। ਉਹ ਪੰਚਾਇਤ ਨੂੰ ਦੱਸਦੀ ਆ ਕਿ ਜਿਹੜਾ ਮੇਰਾ ਸਹੁਰਾ ਉਹ ਮੇਰੇ ਨਾਲ ਜ਼ਬਰਦਸਤੀ ਕਰਦਾ, ਮੇਰਾ ਬਲਾਤਕਾਰ ਕਰਦਾ। ਤਾਂ ਜਿਹੜੀ ਪੰਚਾਇਤ ਆ ਉਹ ਸੁਣ ਕੇ ਹੈਰਾਨ ਰਹਿ ਜਾਂਦੀ ਆ। ਪਰ ਜਿਹੜੀ ਪੰਚਾਇਤ ਹੁੰਦੀ ਆ ਉਹ ਸੀਮਾ ਦੀ ਗੱਲ ਤੇ ਮਤਲਬ ਯਕੀਨ ਵੀ ਨਹੀਂ ਕਰਦੀ। ਉਹ ਕਹਿੰਦੇ ਵੀ ਤੇਰੇ ਸਹੁਰਾ ਸਾਹਿਬ ਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਉਹ ਤੇਰੇ ਨਾਲੋਂ ਪਹਿਲਾਂ ਦਾ ਇਸ ਪਿੰਡ 'ਚ ਰਹਿੰਦਾ, ਵੀ ਇਹ ਕਦੇ ਹੋ ਨਹੀਂ ਸਕਦਾ ਵੀ ਉਹ ਤੇਰੇ ਨਾਲ ਜ਼ਬਰਦਸਤੀ ਕਰਦਾ ਹੋਵੇ। ਚਲੋ ਲੋਕ ਆ ਹਨਾ ਮੂੰਹ ਤੇ ਉਂਗਲਾਂ ਰੱਖ ਲੈਂਦੇ ਆਗੇ, ਹੈਰਾਨ ਹੋ ਜਾਂਦੇ ਆ ਵੀ ਇੱਕ ਵਿਧਵਾ ਕੁੜੀ ਆ ਜਿਹੜੀ ਹਨਾ ਵੀ ਕਿਸ ਤਰ੍ਹਾਂ ਦੀ ਗੱਲ ਭਰੀ ਪੰਚਾਇਤ ਦੇ ਵਿੱਚ ਕਰਦੀ ਆ। ਪਰ ਸੀਮਾ ਸੀ ਜਿਹੜੀ ਉਹ ਗਲਤ ਨਹੀਂ ਸੀ। ਉਹਨੇ ਆਪਣੇ ਨਾਲ ਹੁਣ ਜ਼ਿਆਦਤੀ ਬਾਰੇ ਦੱਸਿਆ ਹਨਾ, ਕਿਉਂਕਿ ਉਹਨੂੰ ਇਹ ਸੀ ਵੀ ਪੰਚਾਇਤ ਦੇ ਵਿੱਚ ਮੈਨੂੰ ਇਨਸਾਫ ਮਿਲੂਗਾ। ਪਰ ਪੰਚਾਇਤ ਆ ਜਿਹੜੀ ਉਹ ਉਸੇ ਨੂੰ ਹੀ ਮਾੜਾ ਕਹਿੰਦੀ ਆ। ਚਲੋ ਉਹਨੂੰ ਕਹਿੰਦੇ ਵੀ ਠੀਕ ਹੈ, ਜੇ ਤੂੰ ਕਹਿਣੀ ਆ ਵੀ ਤੇਰੇ ਨਾਲ ਗਲਤ ਹੋਇਆ, ਤੇਰੇ ਕੋਲੇ ਇਹਦਾ ਸਬੂਤ ਹੈਗਾ ਕੋਈ? ਉਹ ਕਹਿੰਦੀ ਵੀ ਦੇਖੋ ਹੁਣ ਜੇ ਕੋਈ ਆਪਣੇ ਨਾਲ ਸਰੀਰਕ ਤੌਰ ਤੇ ਛੇੜਛਾੜ ਕਰਦਾ ਉਹਦਾ ਮੇਰੇ ਕੋਲੇ ਕੀ ਸਬੂਤ ਆ, ਵੀ ਮੈਂ ਤੁਹਾਨੂੰ ਦੱਸ ਰਹੀ ਹਾਂ ਹਨਾ ਵੀ ਤੁਸੀਂ ਮੈਨੂੰ ਇਨਸਾਫ ਦੇਣਾ ਦਿਓ, ਵੀ ਮੇਰੀ ਇੱਜ਼ਤ ਨਾ ਰੋਲੋ। ਤਾਂ ਸਰਪੰਚ ਤੇ ਪੰਚਾਇਤ ਇਸ ਫੈਸਲੇ ਤੇ ਪਹੁੰਚਦੇ ਆ ਕਿ ਤੂੰ ਗਲਤ ਆ, ਵੀ ਅਸੀਂ ਤੇਰੇ ਸਹੁਰਾ ਸਾਹਿਬ ਤੇ ਐਂ ਇਲਜ਼ਾਮ ਨਹੀਂ ਲਾ ਸਕਦੇ, ਵੀ ਜੇ ਫਿਰ ਤੂੰ ਕਹਿਣੀ ਆ ਵੀ ਤੇਰੇ ਨਾਲ ਗਲਤ ਹੁੰਦਾ ਫਿਰ ਤੂੰ ਪਹਿਲਾਂ ਕਿਉਂ ਇੱਥੇ ਰਹੀ, ਪਹਿਲਾਂ ਤੂੰ ਚਲੀ ਜਾਂਦੀ। ਉਹ ਕਹਿੰਦੀ ਵੀ ਮੈਂ ਦੱਸਿਆ ਤਾਂ ਹੈ ਵੀ ਮੈਂ ਰਾਮ ਦੇ ਕੀਤੇ ਵਾਅਦੇ ਕਰਕੇ ਇੱਥੇ ਆ। ਤੇ ਪੰਚਾਇਤ ਆ ਜਿਹੜੀ ਉਹਨੂੰ ਕਹਿ ਦਿੰਦੀ ਆ ਵੀ ਤੂੰ ਇਸ ਪਿੰਡੋਂ ਚਲੀ ਜਾ ਤੇ ਆਪਣੇ ਪੇਕੇ ਚਲੀ ਜਾ। ਉਹ ਕਹਿੰਦੀ ਵੀ ਮੇਰੀ ਇੱਜ਼ਤ ਹਨਾ ਮੇਰੇ ਸਹੁਰੇ ਨੇ ਖਰਾਬ ਕੀਤੀ ਤੇ ਵੀ ਹੁਣ ਮੈਂ ਚਲੀ ਜਾਵਾਂ, ਵੀ ਉਸ ਘਰ ਦੇ ਵਿੱਚ ਮੇਰੇ ਰਾਮ ਦੀਆਂ ਯਾਦਾਂ ਨੇ, ਵੀ ਜੇ ਮੈਂ ਜਾਣਾ ਹੀ ਹੁੰਦਾ ਤੇ ਵੀ ਫਿਰ ਮੈਂ ਉਦੋਂ ਦੀ ਵਗ ਜਾਂਦੀ, ਵੀ ਨਾਲੇ ਹੁਣ ਮੈਨੂੰ ਕੌਣ ਅਪਣਾਊਗਾ। ਉਹ ਕਹਿੰਦੇ ਵੀ ਜਦੋਂ ਤੇਰੇ ਕੋਲ ਕੋਈ ਸਬੂਤ ਨਹੀਂ ਤੇਰੇ ਨਾਲ ਹੋਈ ਧੱਕੇਸ਼ਾਹੀ ਦਾ, ਫਿਰ ਤੈਨੂੰ ਇੱਥੇ ਰਹਿਣ ਦਾ ਹੱਕ ਵੀ ਕੀ ਆ? ਤੇਰੇ ਕੋਲੇ ਸਬੂਤ ਹੈਗਾ, ਤੂੰ ਸਾਨੂੰ ਸਬੂਤ ਦੇ, ਅਸੀਂ ਉਹਨੂੰ ਸਜ਼ਾ ਦੇਵਾਂਗੇ, ਤੂੰ ਜਿੱਥੇ ਮਰਜ਼ੀ ਰਹੀਂ। ਪਰ ਉਹ ਨਾ ਵਿਚਾਰੀ ਜਿਹੜੀ ਚੁੱਪਚਾਪ ਆਪਣੇ ਘਰ ਵਾਪਸ ਆ ਜਾਂਦੀ ਆ। ਘਰ ਵਾਪਸ ਆ ਕੇ ਉਹ ਆਪਣੇ ਮਾਂ ਪਿਓ ਨੂੰ ਸੁਨੇਹਾ ਲਾਉਂਦੀ ਆ ਵੀ ਮੈਨੂੰ ਇੱਥੋਂ ਲੈ ਜਾਓ, ਤੇ ਸੀਮਾ ਦੇ ਮਾਂ-ਬਾਪ ਆ ਜਿਹੜੇ ਆ ਕੇ ਉਹਨੂੰ ਲੈ ਜਾਂਦੇ ਆ। ਸੀਮਾ ਆਪਣੀ ਮਾਂ ਨਾਲ ਗੱਲ ਕਰਦੀ ਆ ਕਿ ਮੇਰੇ ਸਹੁਰੇ ਨੇ ਹਨਾ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਤਾਂ ਸੀਮਾ ਦੀ ਮਾਂ ਕਹਿੰਦੀ ਵੀ ਦੇਖ ਪੁੱਤ, ਤੂੰ ਵਿਧਵਾ ਸੀ ਹਨਾ, ਨੌਜਵਾਨ ਸੀ, ਤੈਨੂੰ ਉਸ ਘਰ ਦੇ ਵਿੱਚ ਰਹਿਣ ਤੋਂ ਅਸੀਂ ਪਹਿਲਾਂ ਹੀ ਮਨਾ ਕੀਤਾ ਸੀ, ਵੀ ਉਦੋਂ ਤਾਂ ਤੂੰ ਸਾਡੀ ਮੰਨੀ ਨਹੀਂ, ਹੁਣ ਜੇ ਤੂੰ ਬੋਲੇਂਗੀ ਲੋਕ ਤੈਨੂੰ ਹੀ ਮਾੜਾ ਕਹਿਣਗੇ, ਵੀ ਜੋ ਕੁਛ ਹੋਣਾ ਸੀ ਹੋ ਗਿਆ, ਤੂੰ ਚੁੱਪ ਕਰ ਜਾ, ਵੀ ਆਪੇ ਉਹਨੂੰ ਰੱਬ ਸਜ਼ਾ ਦੇਊਗਾ, ਆਪੇ ਇਹੋ ਜਿਹਾ ਆਦਮੀ ਆ ਜਿਹੜਾ ਹੁੰਦਾ ਕੋਈ ਗਲਤ ਕਿਸੇ ਨਾਲ ਕਰਦਾ ਉਹਦੀ ਸਜ਼ਾ ਰੱਬ ਆਪੇ ਦਿੰਦਾ, ਬਸ ਤੂੰ ਸਬਰ ਰੱਖ। ਉਹ ਕਹਿੰਦੀ ਵੀ ਮਾਂ ਵੀ ਭਰੀ ਪੰਚਾਇਤ ਦੇ ਵਿੱਚ ਹਨਾ ਮੈਂ ਆਪਦੀ ਫਰਿਆਦ ਲੈ ਕੇ ਗਈ, ਵੀ ਮੇਰੀ ਫਰਿਆਦ ਪੰਚਾਇਤ ਨੇ ਵੀ ਨਹੀਂ ਸੁਣੀ, ਵੀ ਤੂੰ ਵੀ ਨਹੀਂ ਸੁਣਦੀ। ਉਹ ਕਹਿੰਦੀ ਵੀ ਦੇਖ ਪੁੱਤ, ਇਹ ਦੁਨੀਆਦਾਰੀ ਆ ਨਾ, ਇਹ ਦੇਖਣ ਨੂੰ ਹੋਰ ਆ ਤੇ ਵਰਤਣ ਨੂੰ ਹੋਰ ਹੁੰਦੀ ਆ, ਵੀ ਲੋਕ ਕਦੇ ਵੀ ਹਨਾ ਗਲਤ ਨੂੰ ਗਲਤ ਨਹੀਂ ਕਹਿੰਦੇ ਹੁੰਦੇ, ਵੀ ਤੂੰ ਮੈਂ ਤੈਨੂੰ ਸਮਝਾ ਰਹੀ ਆ ਪਿਆਰ ਨਾਲ, ਵੀ ਜੋ ਕੁਝ ਹੋ ਗਿਆ ਉਹਨੂੰ ਭੁੱਲ ਜਾ ਤੂੰ।
ਸੀਮਾ ਜਿਹੜੀ ਹਨਾ, ਚਲੋ ਉਹ ਵੀ ਸਬਰ ਦਾ ਘੁੱਟ ਭਰ ਲੈਂਦੀ ਆ ਤੇ ਉਹਨੂੰ ਐਂ ਹੁੰਦਾ ਵੀ ਚੱਲ ਕਦੇ ਤਾਂ ਉਹਨੂੰ ਸਜ਼ਾ ਮਿਲੂਗੀ। ਤੇ ਸੀਮਾ ਦੀ ਮਾਂ ਕਹਿੰਦੀ ਆ ਵੀ ਚੱਲ ਤੂੰ ਕੁਝ ਟਾਈਮ ਰਹਿ ਇੱਥੇ, ਆਪਣੀਆਂ ਸਹੇਲੀਆਂ ਨੂੰ ਮਿਲਿਆ ਕਰ, ਵੀ ਅਸੀਂ ਤੇਰਾ ਕੋਈ ਗਰੀਬ ਘਰੇ ਵੇਖ ਕੇ ਰਿਸ਼ਤਾ ਕਰ ਦਿਆਂਗੇ, ਵੀ ਇੱਥੇ ਵੀ ਤੇਰੀ ਸਾਰੀ ਉਮਰ ਨਿਕਲਣੀ ਨਹੀਂ ਹੈਗੀ। ਚਲੋ ਭਾਈ, ਇਸੇ ਤਰ੍ਹਾਂ ਸੀਮਾ ਦੀ ਜ਼ਿੰਦਗੀ ਵਿਚਾਰੀ ਫੇਰ ਹਨਾ ਆਪਦੇ ਪੇਕੇ ਘਰੇ ਉਹ ਸ਼ੁਰੂ ਕਰ ਲੈਂਦੀ ਆ। ਤਾਂ ਇੱਕ ਮਹੀਨੇ ਬਾਅਦ ਸੀਮਾ ਨਾ ਇੱਕ ਦਿਨ ਸਵੇਰੇ ਉੱਠੀ ਤੇ ਉੱਠ ਕੇ ਜਦੋਂ ਉਹ ਬਾਥਰੂਮ ਜਾਣ ਲੱਗੀ ਤਾਂ ਉਹਨੂੰ ਚੱਕਰ ਆ ਗਿਆ, ਚੱਕਰ ਆ ਕੇ ਡਿੱਗ ਪਈ ਉਹ। ਤੇ ਉਹਨੂੰ ਚੱਕ ਕੇ ਉਹਦੀ ਮੰਮੀ ਨੇ ਹਨਾ ਮੰਜੇ ਤੇ ਲਟਾਇਆ ਤੇ ਉਹ ਸੋਚਦੀ ਆ ਵੀ ਇਹਨੂੰ ਕੀ ਹੋ ਗਿਆ, ਵੀ ਕੱਲ੍ਹ ਤਾਂ ਚੰਗੀ ਭਲੀ ਸੀ। ਤੇ ਉਹਨੂੰ ਲੱਗਿਆ ਵੀ ਸ਼ਾਇਦ ਗਰਮੀ ਕਰਕੇ ਚੱਕਰ ਆ ਗਿਆ ਹੋਊਗਾ। ਤੇ ਸੀਮਾ ਨੂੰ ਕਾਫੀ ਟਾਈਮ ਬਾਅਦ ਹੋਸ਼ ਆਉਂਦੀ ਆ, ਉਹ ਬੇਹੋਸ਼ ਹੋ ਜਾਂਦੀ ਆ। ਉਹਦੀ ਮਾਂ ਉਹਨੂੰ ਪਾਣੀ ਦਿੰਦੀ ਆ ਤੇ ਉਹਨੂੰ ਕਹਿੰਦੀ ਵੀ ਕੀ ਹੋ ਗਿਆ ਸੀ ਤੈਨੂੰ? ਉਹ ਕਹਿੰਦੀ ਵੀ ਮਾਂ, ਮੈਨੂੰ ਵੀ ਨਹੀਂ ਪਤਾ ਲੱਗਿਆ, ਵੀ ਜਦੋਂ ਮੈਂ ਇੱਥੋਂ ਮੰਜੇ ਤੋਂ ਉੱਠ ਕੇ ਗਈ ਬਾਥਰੂਮ ਵੱਲ, ਵੀ ਮੈਨੂੰ ਤਾਂ ਅੱਖਾਂ ਮੂਹਰੇ ਹਨੇਰੀ ਆ ਗਈ, ਵੀ ਉਦੋਂ ਬਾਅਦ ਨਹੀਂ ਮੈਨੂੰ ਪਤਾ ਲੱਗਿਆ। ਚਲੋ ਸ਼ਾਮ ਤੱਕ ਥੋੜ੍ਹੀ ਜਿਹੀ ਉਹ ਨਾਰਮਲ ਰਹਿੰਦੀ ਆ ਤੇ ਸ਼ਾਮ ਨੂੰ ਉਹਨੂੰ ਫਿਰ ਜ਼ਿਆਦਾ ਚੱਕਰ ਆਉਣ ਲੱਗ ਜਾਂਦੇ ਆ। ਤਾਂ ਸੀਮਾ ਦੀ ਮਾਂ ਉਹਨੂੰ ਉੱਥੇ ਪਿੰਡ ਦੇ ਵਿੱਚ ਡਾਕਟਰਨੀ ਹੁੰਦੀ ਆ, ਉਹਦੇ ਕੋਲ ਲੈ ਜਾਂਦੀ ਆ, ਨਰਸ ਹੁੰਦੀ ਆ ਕੋਈ, ਤੇ ਉਹਦੇ ਕੋਲ ਲੈ ਕੇ ਜਾਂਦੀ ਆ। ਜਦੋਂ ਨਰਸ ਹਨਾ ਨਬਜ਼ ਵੇਖਦੀ ਆ ਤੇ ਚੈੱਕਅਪ ਕਰਦੀ ਆ, ਤੇ ਉਹ ਨਾ ਉਹਦੀ ਮਾਂ ਵੱਲ ਬੜੀ ਹੈਰਾਨੀ ਜਿਹੀ ਨਾਲ ਵੇਖਦੀ ਆ, ਕਿਉਂਕਿ ਨਰਸਾਂ ਹੁਣ ਪਿੰਡ ਦੀ ਹੁੰਦੀ ਆ, ਪਿੰਡ ਦੀਆਂ ਵਿੱਚ ਜਿਹੜੀਆਂ ਇੱਦਾਂ ਔਰਤਾਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਦੂਜੇ ਦੇ ਪਰਿਵਾਰ ਬਾਰੇ ਪਤਾ ਹੀ ਹੁੰਦਾ। ਤੇ ਉਹ ਆਪਣੀ ਜਿਹੜੀ ਉਹ ਸੀਮਾ ਦੀ ਮਾਂ ਨੂੰ ਸਾਈਡ ਤੇ ਲੈ ਕੇ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੀ ਤੁਹਾਡੇ ਨਾਲ ਮੈਂ ਜ਼ਰੂਰੀ ਗੱਲ ਕਰਨੀ ਆ। ਸੀਮਾ ਉੱਥੇ ਬੈੱਡ ਤੇ ਲੇਟ ਜਾਂਦੀ ਆ, ਉਹਨੂੰ ਇੰਜੈਕਸ਼ਨ ਲਾ ਦਿੰਦੀ ਆ, ਉਹ ਕਹਿੰਦੀ ਆ ਵੀ ਤੂੰ 10 ਮਿੰਟ ਰੈਸਟ ਕਰ। ਤੇ ਨਰਸ ਆ ਜਿਹੜੀ ਉਹ ਸੀਮਾ ਦੀ ਮਾਂ ਨੂੰ ਕਹਿੰਦੀ ਆ ਕਿ ਕੀ ਤੁਹਾਨੂੰ ਪਤਾ ਵੀ ਸੀਮਾ ਜਿਹੜੀ ਪ੍ਰੈਗਨੈਂਟ ਆ? ਤਾਂ ਸੀਮਾ ਦੀ ਮਾਂ ਜਿਹੜੀ ਉਹ ਹੈਰਾਨ ਰਹਿ ਜਾਂਦੀ ਆ ਤੇ ਉਹ ਸੋਚਦੀ ਆ ਵੀ ਆਹ ਕੀ ਹੋ ਗਿਆ, ਵੀ ਲੋਕ ਕੀ ਕਹਿਣਗੇ ਹਨਾ, ਵੀ ਵਿਧਵਾ ਸੀ, ਵੀ ਇਹਦੇ ਪਤੀ ਨੂੰ ਗੁਜ਼ਰੇ ਹੋਏ ਤਾਂ ਕਿੰਨਾ ਟਾਈਮ ਹੋ ਗਿਆ, ਉਦੋਂ ਬਾਅਦ ਇਹਦੀ ਸੱਸ ਵੀ ਮੁੱਕ ਗਈ, ਵੀ ਹੁਣ ਤਾਂ ਇਹਦਾ ਮਤਲਬ ਸਾਡੇ ਤੇ ਥੂ ਥੂ ਹੋਊਗੀ। ਤੇ ਉਹ ਨਾ ਨਰਸ ਨੂੰ ਕਹਿ ਦਿੰਦੀ ਆ ਵੀ ਤੁਸੀਂ ਕਿਸੇ ਕੋਲ ਗੱਲ ਨਾ ਕਰਿਓ, ਵੀ ਤੁਸੀਂ ਇੱਥੇ ਹੀ ਚੁੱਪ ਕਰ ਜਾਓ ਹਨਾ, ਵੀ ਮੈਂ ਸੀਮਾ ਨਾਲ ਗੱਲ ਕਰੂੰਗੀ। ਤੇ ਨਾਲ ਦੀ ਨਾਲ ਉਹ ਕਹਿੰਦੀ ਵੀ ਮੈਨੂੰ ਸੀਮਾ ਨੇ ਦੱਸਿਆ ਸੀ ਵੀ ਉਹਦੇ ਸਹੁਰੇ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਆ, ਵੀ ਸੀਮਾ ਨੇ ਭਰੀ ਪੰਚਾਇਤ ਦੇ ਵਿੱਚ ਜਾ ਕੇ ਹਨਾ ਉਹਦੀ ਸ਼ਿਕਾਇਤ ਵੀ ਕੀਤੀ ਸੀ, ਪਰ ਪੰਚਾਇਤ ਨੇ ਸਬੂਤ ਮੰਗਿਆ ਸੀ, ਵੀ ਇਹਦਾ ਮਤਲਬ ਹੁਣ ਹਨਾ ਜਿਹੜੀ ਇਹ ਪ੍ਰੈਗਨੈਂਸੀ ਆ ਵੀ ਇਸੇ ਕਰਕੇ ਹੋਈ ਆ, ਉਹਦੇ ਨਾਲ ਜਿਹੜੀ ਧੱਕੇਸ਼ਾਹੀ ਹੋਈ ਸੀ ਉਹਦੇ ਕਰਕੇ ਹੋਈ ਆ। ਤਾਂ ਨਰਸ ਕਹਿੰਦੀ ਵੀ ਤੁਸੀਂ ਦੱਸੋ ਹੁਣ ਕੀ ਕਰਨਾ ਹਨਾ, ਵੀ ਇਹ ਪ੍ਰੈਗਨੈਂਟ ਹੋ ਗਈ, ਵੀ ਹੁਣ ਜੇ ਲੋਕਾਂ ਨੂੰ ਪਤਾ ਲੱਗੂਗਾ, ਗੱਲ ਬਾਹਰ ਆਊਗੀ ਤਾਂ ਨਾਲ ਤੁਹਾਡੀ ਵੀ ਬਦਨਾਮੀ ਹੋਊ, ਵੀ ਜੇ ਤੁਸੀਂ ਕਹੋ ਤਾਂ ਆਪਾਂ ਅਬੋਰਸ਼ਨ ਕਰ ਦਿਆਂਗੇ। ਤਾਂ ਸੀਮਾ ਦੀ ਮਾਂ ਕਹਿੰਦੀ ਵੀ ਮੈਂ ਤੁਹਾਨੂੰ ਦੱਸੂਗੀ, ਕੋਈ ਗੱਲ ਨਹੀਂ, ਵੀ ਮੈਂ ਇੱਕ ਵਾਰ ਸੀਮਾ ਨੂੰ ਘਰੇ ਲੈ ਜਾਂ। ਚਲ ਭਾਈ, ਸੀਮਾ ਦੀ ਮਾਂ ਜਿਹੜੀ ਸੀਮਾ ਨੂੰ ਘਰ ਲੈ ਕੇ ਆਉਂਦੀ ਆ ਤੇ ਉਹ ਸੀਮਾ ਨੂੰ ਦੱਸਦੀ ਆ ਕਿ ਸੀਮਾ, ਵੀ ਤੂੰ ਬੱਚੇ ਦੀ ਮਾਂ ਬਣਨ ਵਾਲੀ ਆ। ਸੀਮਾ ਜਿਹੜੀ ਉਹ ਬਹੁਤ ਰੋਂਦੀ ਆ ਤੇ ਉਹ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਂ, ਮੈਂ ਤੇਰੇ ਅੱਗੇ ਵੀ ਹਨਾ ਹੱਥ ਜੋੜੇ ਸੀ, ਮਿੰਨਤਾਂ ਕੀਤੀਆਂ ਸੀ, ਤੁਸੀਂ ਮੇਰੀ ਗੱਲ ਨਹੀਂ ਸੁਣੀ। ਤੁਸੀਂ ਕਿਹਾ ਕਿ ਲੋਕ ਤੈਨੂੰ ਮਾੜਾ ਕਹਿਣਗੇ, ਵੀ ਲੋਕ ਤਾਂ ਫਿਰ ਹੁਣ ਵੀ ਮੈਨੂੰ ਮਾੜਾ ਕਹਿਣਗੇ।
ਤਾਂ ਸੀਮਾ ਦੀ ਮਾਂ ਕਹਿੰਦੀ ਵੀ ਚੱਲ ਤੂੰ ਚੁੱਪ ਕਰ, ਇੱਥੇ ਹੀ ਗੱਲ ਦੱਬ ਦੇ, ਵੀ ਆਪਾਂ ਅਬੋਰਸ਼ਨ ਕਰਾ ਦਿੰਨੇ ਆ। ਪਰ ਸੀਮਾ ਕਹਿੰਦੀ ਵੀ ਨਹੀਂ ਮਾਂ, ਮੇਰੇ ਨਾਲ ਹੋਈ ਜ਼ਬਰਦਸਤੀ ਦਾ, ਧੱਕੇਸ਼ਾਹੀ ਦਾ ਮੈਂ ਬਦਲਾ ਲੈਣਾ, ਵੀ ਉਹੀ ਪੰਚਾਇਤ ਜਿਹੜੀ ਮੈਨੂੰ ਉਦੋਂ ਕਹਿੰਦੀ ਸੀ ਵੀ ਤੇਰੇ ਨਾਲ ਹੋਈ ਧੱਕੇਸ਼ਾਹੀ ਦਾ ਸਬੂਤ ਕੀ ਆ, ਤਾਂ ਕਹਿੰਦੀ ਵੀ ਹੁਣ ਇਹ ਸਬੂਤ ਹੀ ਆ। ਚੱਲ ਭਾਈ ਉਹ ਧਿਆਨ ਰੱਖਦੀ ਹੈ ਇਸ ਗੱਲ ਦਾ ਵੀ ਜਿੱਦੇ ਮੇਰੇ ਸਹੁਰਿਆਂ ਦੇ ਪਿੰਡ ਫੇਰ ਪੰਚਾਇਤ ਬੈਠੀ ਵੀ ਮੈਂ ਜਾਊਂਗੀ। ਤੇ ਉਹਦੀ ਮਾਂ ਉਹਨੂੰ ਬੜਾ ਸਮਝਾਉਂਦੀ ਆ ਵੀ ਪੁੱਤ, ਨਾਲ ਸਾਡੀ ਵੀ ਬਦਨਾਮੀ ਆ, ਵੀ ਤੂੰ ਚੁੱਪ ਹੋ ਜਾ। ਪਰ ਸੀਮਾ ਕਹਿੰਦੀ ਵੀ ਨਹੀਂ ਮਾਂ, ਮੈਂ ਚੁੱਪ ਨਹੀਂ ਹੋ ਸਕਦੀ। ਤੇ ਉਹਨੂੰ ਇੱਕ ਦਿਨ ਇਸੇ ਤਰ੍ਹਾਂ ਸੁਨੇਹਾ ਮਿਲਦਾ ਵੀ ਪਿੰਡ ਦੇ ਵਿੱਚ ਕੱਲ੍ਹ ਨੂੰ ਪੰਚਾਇਤ ਬੈਠਣੀ ਆ। ਤੇ ਸੀਮਾ ਜਿਹੜੀ ਅਗਲੇ ਦਿਨ ਆਪਣੇ ਸਹੁਰੇ ਘਰ ਚਲੀ ਜਾਂਦੀ ਆ, ਆਪਣੀ ਮਾਂ ਨੂੰ ਲੈ ਕੇ ਜਾਂਦੀ ਆ ਨਾਲ। ਪੰਚਾਇਤ ਘਰ ਦੇ ਵਿੱਚ ਪੰਚਾਇਤ ਬੈਠੀ ਹੁੰਦੀ ਆ ਤੇ ਸੀਮਾ ਜਾ ਕੇ ਸਰਪੰਚ ਨੂੰ ਕਹਿੰਦੀ ਆ ਹਨਾ ਕਿ ਵੀ ਤੁਸੀਂ ਮੇਰੇ ਤੋਂ ਪ੍ਰੂਫ ਮੰਗਦੇ ਸੀ ਨਾ ਵੀ ਤੇਰੇ ਨਾਲ ਹੋਈ ਧੱਕੇਸ਼ਾਹੀ ਦਾ ਕੀ ਪ੍ਰੂਫ ਆ, ਤਾਂ ਪ੍ਰੂਫ ਹੈਗਾ ਮੇਰੀ ਕੁੱਖ 'ਚ ਪਲ ਰਿਹਾ ਬੱਚਾ। ਵੀ ਮੇਰਾ ਕੋਈ ਹਨਾ ਦਿਮਾਗ ਨਹੀਂ ਖਰਾਬ ਸੀ ਵੀ ਮੈਂ ਆਪਦੇ ਸਹੁਰੇ ਤੇ ਇਹੋ ਜਿਹਾ ਇਲਜ਼ਾਮ ਲਾਉਂਦੀ, ਵੀ ਮੈਂ ਤੁਹਾਡੇ ਕੋਲੇ ਇਨਸਾਫ ਮੰਗਣ ਆਈ ਸੀ ਤੇ ਤੁਸੀਂ ਮੈਨੂੰ ਇਨਸਾਫ ਤਾਂ ਕੀ ਦੇਣਾ ਸੀ, ਸਗੋਂ ਤੁਸੀਂ ਮੇਰੇ ਤੇ ਹੀ ਇਲਜ਼ਾਮ ਲਾਏ ਸੀ। ਪਰ ਪੰਚਾਇਤ ਆ ਜਿਹੜੀ ਉਹ ਫਿਰ ਵੀ ਨਹੀਂ ਮੰਨਦੀ। ਉਹ ਕਹਿੰਦੇ ਵੀ ਇਸ ਗੱਲ ਦਾ ਵੀ ਕੀ ਸਬੂਤ ਆ ਵੀ ਜਿਹੜਾ ਤੇਰੀ ਕੁੱਖ 'ਚ ਬੱਚਾ ਪਲ ਰਿਹਾ ਵੀ ਉਹ ਇਹਦਾ ਹੀ ਆ, ਵੀ ਹੁਣ ਤੂੰ ਇੱਕ ਵਿਧਵਾ ਔਰਤ ਸੀ, ਖਬਰ ਤੂੰ ਕਿੱਥੇ ਕਿੱਥੇ ਗਈ ਹੋਵੇਂਗੀ, ਤੇ ਵੀ ਇਸ ਗੱਲ ਦਾ ਹੁਣ ਅਸੀਂ ਐਂ ਕਿਵੇਂ ਸੱਚ ਮੰਨ ਲਈਏ। ਤਾਂ ਸੀਮਾ ਜਿਹੜੀ ਉਹ ਹੋਰ ਵੀ ਦੁਖੀ ਹੋ ਜਾਂਦੀ ਆ, ਕਿਉਂਕਿ ਇੱਕ ਔਰਤ ਹਨਾ ਜਿਹਦੇ ਨਾਲ ਸ਼ਰੇਆਮ ਧੱਕੇਸ਼ਾਹੀ ਹੋਈ ਹੋਵੇ, ਉਹਨੂੰ ਹੀ ਥਾਂ ਥਾਂ ਤੇ ਬਦਨਾਮ ਕੀਤਾ ਜਾਂਦਾ, ਥਾਂ ਥਾਂ ਤੇ ਉਹਦੇ ਹੀ ਦਰਦ ਨੂੰ ਕੁਰੇਦਿਆ ਜਾਂਦਾ। ਪਰ ਸੀਮਾ ਜਿਹੜੀ ਹਨਾ ਉਸ ਤੋਂ ਬਾਅਦ ਉਹਨੇ ਸਹੁੰ ਖਾ ਲਈ ਸੀ ਵੀ ਹੁਣ ਮੈਂ ਆਪਣੇ ਨਾਲ ਹੋਈ ਧੱਕੇਸ਼ਾਹੀ ਦਾ ਬਦਲਾ ਜ਼ਰੂਰ ਲਵਾਂਗੀ ਤੇ ਆਪਣੇ ਮਤਲਬ ਵੀ ਆਪਣੇ ਆਪ ਨੂੰ ਬੇਕਸੂਰ ਸਾਬਤ ਕਰੂੰਗੀ। ਉਹਦੀ ਮਾਂ ਉਹਨੂੰ ਫਿਰ ਵਾਪਸ ਆ ਕੇ ਸਮਝਾਉਂਦੀ ਹੈ ਵੀ ਪੁੱਤ, ਤੇਰਾ ਕਿਸੇ ਨੇ ਸਾਥ ਨਹੀਂ ਦੇਣਾ, ਤੂੰ ਨਾ ਵੀ ਇਸ ਬੱਚੇ ਦੀ ਅਬੋਰਸ਼ਨ ਕਰਾ ਦੇ ਤੇ ਤੇਰਾ ਅਸੀਂ ਹੋਰ ਕਿਤੇ ਵਿਆਹ ਕਰ ਦਿੰਨੇ ਆ, ਵੀ ਨਾ ਤੂੰ ਬਦਨਾਮੀ ਖੱਟ। ਤਾਂ ਸੀਮਾ ਕਹਿੰਦੀ ਵੀ ਮਾਂ, ਬਦਨਾਮੀ ਤਾਂ ਮੇਰੀ ਹੋਊਗੀ, ਹੁਣ ਜਿਹੜੀ ਬਦਨਾਮੀ ਹੋਣੀ ਸੀ ਉਹ ਤਾਂ ਹੋ ਗਈ, ਪਰ ਮੈਂ ਉਸ ਬੰਦੇ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੀ। ਉਹ ਕਹਿੰਦੀ ਵੀ ਮੈਂ ਇਸ ਬੱਚੇ ਨੂੰ ਜਨਮ ਦੇਵਾਂਗੀ, ਜਨਮ ਦੇਣ ਤੋਂ ਬਾਅਦ ਬੱਚੇ ਦਾ DNA test ਕਰਵਾ ਕੇ ਮੈਂ ਉਹਨੂੰ ਸਜ਼ਾ ਜ਼ਰੂਰ ਦੇਵਾਂਗੀ। ਤੇ ਜਿਹੜੀ ਉਸ ਪਿੰਡ ਦੀ ਪੰਚਾਇਤ ਹੁੰਦੀ ਆ, ਹੁਣ ਪੰਚਾਇਤ ਨੇ ਤਾਂ ਕੀ ਲੈਣਾ ਦੇਣਾ ਸੀ, ਤੇ ਪੰਚਾਇਤ ਆ ਜਿਹੜੀ ਉਹ ਇੱਕ ਵਾਰ ਵੀ ਸੀਮਾ ਦੇ ਸਹੁਰੇ ਤੱਕ ਇਹ ਗੱਲ ਨਹੀਂ ਪਹੁੰਚਾਉਂਦੀ ਵੀ ਸੀਮਾ ਮਤਲਬ ਤੇਰੀ ਸ਼ਿਕਾਇਤ ਲੈ ਕੇ ਆਈ ਸੀ। ਤੇ ਸਹੁਰੇ, ਕਿਉਂਕਿ ਉਹ ਸਹੁਰੇ ਦਾ ਪੱਖ ਵੀ ਨਹੀਂ ਲੈਂਦੇ ਵੀ ਸਹੁਰਾ ਕੀ ਪੱਖ ਰੱਖਦਾ। ਉਹਨਾਂ ਨੇ ਇਸ ਗੱਲ ਤੇ ਕਲੀਨ ਚਿੱਟ ਦਿੱਤੀ ਉਹਦੇ ਸਹੁਰੇ ਨੂੰ ਵੀ ਇਹੀ ਮਾੜੀ ਆ, ਵੀ ਇਹਦਾ ਸਹੁਰੇ ਨੇ ਇਦਾਂ ਦਾ ਕੁਝ ਨਹੀਂ ਕੀਤਾ। ਤੇ ਚਲੋ ਭਾਈ ਉਹਨੂੰ ਹੁਣ ਕੀ ਪਤਾ ਲੱਗਣਾ ਸੀ ਹਨਾ ਵੀ ਜੋ ਮੈਂ ਪਾਪ ਕੀਤਾ ਵੀ ਉਹਦੀ ਸਜ਼ਾ ਮੈਨੂੰ ਮਿਲਣ ਵਾਲੀ ਆ। ਇਸੇ ਤਰ੍ਹਾਂ ਸਮਾਂ ਲੰਘ ਜਾਂਦਾ। 9 ਮਹੀਨਿਆਂ ਬਾਅਦ ਜਿਹੜੀ ਸੀਮਾ ਉਹਦੀ ਕੁੱਖ ਦੇ ਵਿੱਚੋਂ ਇੱਕ ਬੇਟੇ ਦਾ ਜਨਮ ਹੁੰਦਾ।
ਜਦੋਂ ਉਹ ਬੇਟੇ ਨੂੰ ਜਨਮ ਦਿੰਦੀ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਲੋਕ ਉਹਦੇ ਬਾਰੇ ਬਹੁਤ ਕੁਝ ਬੋਲਦੇ ਆ, ਕਿਉਂਕਿ ਇੱਕ ਵਿਧਵਾ ਔਰਤ ਦੇ ਜਦੋਂ ਬੱਚਾ ਹੁੰਦਾ, ਉਹ ਵੀ ਉਹਦੇ ਪਤੀ ਦੀ ਮੌਤ ਤੋਂ ਬਹੁਤ ਸਮਾਂ ਬਾਅਦ, ਤਾਂ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਸੀ। ਪਰ ਸੀਮਾ ਨੇ ਇਹ ਸੋਚ ਲਿਆ ਸੀ ਵੀ ਮੇਰੇ ਨਾਲ ਜਿਹੜੀ ਧੱਕੇਸ਼ਾਹੀ ਹੋਈ ਆ, ਵੀ ਅੱਗੇ ਤੋਂ ਕਿਸੇ ਹੋਰ ਨਾਲ ਨਾ ਹੋਵੇ, ਵੀ ਮੈਂ ਇਹਦਾ ਬਦਲਾ ਲੈਣਾ ਹੀ ਆ। ਤੇ ਜਦੋਂ ਉਹ ਬੱਚੇ ਦਾ DNA ਕਰਵਾਉਂਦੀ ਆ, ਹਨਾ, ਹਸਪੀਟਲ ਦੇ ਵਿੱਚ ਜਾਂਦੀ ਆ ਤੇ DNA ਕਰਵਾ ਕੇ ਜਿਹੜੀ ਰਿਪੋਰਟ ਆਉਂਦੀ ਆ, ਉਹ ਫਿਰ ਪੰਚਾਇਤ ਦੇ ਵਿੱਚ ਲੈ ਕੇ ਜਾਂਦੀ ਆ। ਤਾਂ ਪੰਚਾਇਤ ਆ ਜਿਹੜੀ, ਉਹ ਫਿਰ ਵੀ ਇਸ ਗੱਲ ਨੂੰ ਮੰਨਦੀ ਨਹੀਂ। ਉਹ ਕਹਿੰਦੇ ਵੀ ਇਸ ਤਰ੍ਹਾਂ ਅਸੀਂ ਨਹੀਂ ਮੰਨਾਂਗੇ, ਵੀ ਦੁਬਾਰਾ ਟੈਸਟ ਹੋਊਗਾ। ਤੇ ਚਲੋ ਭਾਈ, ਜਿਹੜੀ ਸੀਮਾ ਤੇ ਉਹਦਾ ਬੱਚਾ ਤੇ ਉਹਦੇ ਸਹੁਰੇ ਨੂੰ ਹਸਪੀਟਲ ਲੈ ਕੇ ਜਾਂਦੀ ਆ ਪੰਚਾਇਤ, ਤੇ ਉੱਥੇ ਹਸਪੀਟਲ ਦੇ ਵਿੱਚ ਉਹਨਾਂ ਤਿੰਨਾਂ ਦਾ, ਹਨਾ, ਬਲੱਡ ਸੈਂਪਲ ਲੈ ਕੇ DNA ਜਦੋਂ ਕੀਤਾ ਜਾਂਦਾ, ਤਾਂ ਰਿਪੋਰਟ ਇਹ ਆਉਂਦੀ ਆ ਵੀ ਜਿਹੜਾ ਉਹ ਬੱਚਾ ਸੀ, ਉਹ ਉਹਦੇ ਸਹੁਰੇ ਦਾ ਹੀ ਸੀ। ਤੇ ਫਿਰ ਜਿਹੜੀ ਪੰਚਾਇਤ ਆ ਨਾ, ਉਹ ਨਰਵਸ ਹੋ ਜਾਂਦੀ ਆ ਤੇ ਨੀਵੀਂ ਪਾ ਲੈਂਦੀ ਆ। ਉਹ ਸੋਚਦੀ ਆ ਵੀ ਦੇਖੋ, ਅਸੀਂ ਇੱਕ ਬੰਦੇ ਤੇ, ਆਪਦੇ ਪਿੰਡ ਦੇ ਬੰਦੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ, ਉਹਦੀ ਸਜ਼ਾ ਇਸ ਕੁੜੀ ਨੂੰ ਕਿੰਨੀ ਵੱਡੀ ਮਿਲੀ। ਤੇ ਉਹ ਫਿਰ ਪੰਚਾਇਤ ਬੁਲਾਉਂਦੇ ਆ। ਪੰਚਾਇਤ ਬੁਲਾ ਕੇ ਉਹ, ਹਨਾ, ਉੱਥੇ ਔਰਤਾਂ ਨੂੰ ਇਕੱਠੀਆਂ ਕਰਦੇ ਆ ਪਿੰਡ ਦੀਆਂ ਨੂੰ, ਜਿਹੜੀਆਂ ਵਿਧਵਾ ਔਰਤਾਂ ਸੀ ਖਾਸ ਕਰਕੇ। ਤੇ ਫਿਰ ਪਿੰਡ ਦੇ ਵਿੱਚ, ਹਨਾ, ਪਿੰਡ ਦਾ ਇਕੱਠ ਕੀਤਾ ਜਾਂਦਾ ਤੇ ਫਿਰ ਸੀਮਾ ਦੇ ਸਹੁਰੇ ਨੂੰ, ਹਨਾ, ਪੂਰਾ ਮਤਲਬ ਜਲੀਲ ਕੀਤਾ ਜਾਂਦਾ ਤੇ ਉਹ ਤੇ ਲਾਹਨਤਾਂ ਪਾਈਆਂ ਜਾਂਦੀਆਂ। ਉਸ ਤੋਂ ਬਾਅਦ ਜਿਹੜੀ ਪੰਚਾਇਤ ਆ, ਉਹ ਪੁਲਿਸ ਤੱਕ ਕੇਸ ਆ ਜਿਹੜਾ ਪਹੁੰਚਾ ਦਿੰਦੀ ਆ। ਪੁਲਿਸ ਆ ਜਿਹੜੀ, ਉਹ ਪੰਚਾਇਤ ਦੇ ਬਿਆਨਾਂ ਤੇ DNA report ਦੇ ਮੁਤਾਬਕ ਸੀਮਾ ਦੇ ਸਹੁਰੇ ਨੂੰ ਗ੍ਰਿਫਤਾਰ ਕਰ ਲੈਂਦੀ ਆ ਤੇ ਸੀਮਾ ਦੇ ਸਹੁਰੇ ਦੀ ਜਿੰਨੀ ਵੀ ਪ੍ਰਾਪਰਟੀ ਹੁੰਦੀ ਆ, ਉਹ ਸੀਮਾ ਨੂੰ ਮਿਲ ਜਾਂਦੀ ਆ। ਤੇ ਸੀਮਾ ਜਿਹੜੀ ਉਹ ਉਸੇ ਪਰਿਵਾਰ, ਉਸੇ ਘਰ ਦੇ ਵਿੱਚ ਰਹਿ ਕੇ ਆਪਣੇ ਮੁੰਡੇ ਨਾਲ, ਹਨਾ, ਗੁਜ਼ਾਰਾ ਕਰਦੀ ਆ, ਕਿਉਂਕਿ ਹੁਣ ਜ਼ਮੀਨ ਉਹਦੇ ਨਾਂ ਹੋ ਗਈ ਸੀ ਤੇ ਉਹਨੇ ਇਹ ਗੱਲ ਦੀ ਸਹੁੰ ਪਹਿਲਾਂ ਹੀ ਖਾਧੀ ਹੋਈ ਸੀ ਵੀ ਵਿਆਹ ਤਾਂ ਮੈਂ ਕਰਾਉਣਾ ਹੀ ਨਹੀਂ। ਤੇ ਫਿਰ ਉਹ ਸੋਚਦੀ ਆ ਵੀ ਮੈਂ ਇਸ ਪਿੰਡ 'ਚ ਰਹੂੰਗੀ ਤਾਂ ਜਦੋਂ ਮੇਰਾ ਬੱਚਾ ਵੱਡਾ ਹੋਊਗਾ, ਲੋਕ ਇਹਨੂੰ ਤਾਨੇ ਮਿਹਣੇ ਦੇਣਗੇ, ਹਨਾ, ਵੀ ਮੇਰੇ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾਉਣਗੇ। ਤਾਂ ਉਹ ਪੰਚਾਇਤ ਅੱਗੇ ਫਿਰ ਜਾਂਦੀ ਆ ਤੇ ਪੰਚਾਇਤ ਨੂੰ ਕਹਿੰਦੀ ਆ ਵੀ ਤੁਸੀਂ ਇਹ ਨਾ ਸੋਚਿਓ ਵੀ ਮੈਂ ਜ਼ਮੀਨ ਲੈਣ ਦੀ ਮਾਰੀ ਨੇ ਇੰਨਾ ਕੁਛ ਕੀਤਾ, ਵੀ ਹੁਣ ਵੀ ਮੈਂ ਇਹ ਜ਼ਮੀਨ ਵੇਚ ਕੇ ਇੱਥੋਂ ਜਾਣਾ ਚਾਹੁੰਦੀ ਆ, ਵੀ ਨਹੀਂ ਤਾਂ ਮੇਰੇ ਬੱਚੇ ਨੂੰ ਵੱਡੇ ਹੋਏ ਨੂੰ ਇਸ ਪਿੰਡ ਦੇ ਲੋਕਾਂ ਨੇ ਜਿਉਣ ਨਹੀਂ ਦੇਣਾ। ਤਾਂ ਪੰਚਾਇਤ ਇੱਕ ਮਤਾ ਪਾਉਂਦੀ ਆ, ਕਹਿੰਦੇ ਵੀ ਨਹੀਂ ਪੁੱਤ, ਤੂੰ ਸਾਡੇ ਪਿੰਡ ਦੀ ਨੂੰਹ ਆ ਤੇ ਸਾਡੇ ਪਿੰਡ ਦੀ ਇੱਜ਼ਤ ਆ, ਵੀ ਤੂੰ ਇੱਥੋਂ ਕਿਤੇ ਨਹੀਂ ਜਾਏਂਗੀ, ਵੀ ਜਿੱਥੇ ਤੂੰ ਜਾਏਂਗੀ ਉੱਥੇ ਕਿਹੜਾ ਲੋਕ ਫਿਰ ਤੇਰੇ ਤੇ ਮਾੜੀ ਅੱਖ ਨਹੀਂ ਰੱਖਣਗੇ ਜਾਂ ਤੇਰੇ ਮੁੰਡੇ ਨੂੰ ਨਾ ਵਿਗਾੜਨਗੇ ਜਾਂ ਕੁਛ ਮਿਹਣੇ ਨਹੀਂ ਦੇਣਗੇ, ਹਨਾ। ਵੀ ਪਿੰਡ ਦੇ ਘਰ ਘਰ ਦੇ ਬੰਦੇ ਦੇ ਅਸੀਂ ਇਸ ਗੱਲ ਦੇ ਸਾਈਨ ਕਰਵਾਵਾਂਗੇ। ਮਤਾ ਪਾ ਕੇ ਸਾਈਨ ਕਰਵਾਏ ਜਾਂਦੇ ਆ ਵੀ ਕੱਲ੍ਹ ਨੂੰ ਜਦੋਂ ਸੀਮਾ ਦਾ ਬੱਚਾ ਵੱਡਾ ਹੋਊਗਾ ਤਾਂ ਉਹਨੂੰ ਇਸ ਗੱਲ ਦਾ ਮਿਹਣਾ ਨਹੀਂ ਹੋਊਗਾ ਵੀ ਉਹਦਾ ਬਾਪ ਕੌਣ ਆ।
ਪੰਚਾਇਤ ਵੱਲੋਂ ਇੱਕ ਮਤਾ ਪਾਇਆ ਜਾਂਦਾ ਤੇ ਘਰ ਘਰ ਦੇ ਬੰਦੇ ਦੇ ਸਾਈਨ ਕਰਵਾਏ ਜਾਂਦੇ ਆ ਵੀ ਕੱਲ੍ਹ ਨੂੰ ਜਦੋਂ ਸੀਮਾ ਦਾ ਮੁੰਡਾ ਵੱਡਾ ਹੋਊਗਾ ਤਾਂ ਉਹਨੂੰ ਕੋਈ ਇਸ ਗੱਲ ਦਾ ਮਿਹਣਾ ਨਹੀਂ ਮਾਰੂਗਾ ਵੀ ਤੇਰਾ ਬਾਪ ਕੌਣ ਆ। ਤੇ ਉਹ ਸੀਮਾ ਨੂੰ ਵੀ ਕਹਿੰਦੇ ਆ ਕਿ ਤੂੰ ਆਪਣੇ ਬੱਚੇ ਨੂੰ ਵੱਡੇ ਹੋਏ ਨੂੰ ਕੁਝ ਨਹੀਂ ਦੱਸਣਾ ਹਨਾ, ਵੀ ਪਤਾ ਨਹੀਂ ਤੇਰੇ ਬੱਚੇ ਦੇ ਵੱਡੇ ਹੋਏ ਦੇ ਦਿਮਾਗ 'ਚ ਦਿਲ 'ਚ ਕੀ ਗੱਲ ਆਊਗੀ, ਵੀ ਤੂੰ ਬਸ ਸਿਰਫ ਉਹਨੂੰ ਇਹੀ ਕਹਿਣਾ ਵੀ ਤੇਰੇ ਪਾਪਾ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ, ਵੀ ਤੂੰ ਇਹਨੂੰ ਆਪਣੇ ਪਤੀ ਦਾ ਹੀ ਨਾਮ ਦੇਣਾ, ਵੀ ਠੀਕ ਹੈ ਤੇਰੇ ਨਾਲ ਹਨਾ ਦੁਸ਼ਕਰਮ ਹੋਇਆ ਵੀ ਉਹਦਾ ਸਾਨੂੰ ਅਸੀਂ ਇਸ ਗੱਲ ਦਾ ਸਾਨੂੰ ਸ਼ਰਮਿੰਦਗੀ ਹੈਗੀ ਆ ਵੀ ਸਾਡੇ ਪਿੰਡ ਦੇ ਵਿੱਚ ਰਹਿ ਕੇ ਤੇਰੇ ਨਾਲ ਇਹ ਘਟਨਾ ਹੋ ਗਈ ਤੇ ਵੀ ਤੂੰ ਸਾਡੇ ਕੋਲੇ ਫਰਿਆਦ ਵੀ ਲੈ ਕੇ ਆਈ ਤੇ ਅਸੀਂ ਤੇਰੀ ਫਰਿਆਦ ਨਹੀਂ ਸੁਣੀ। ਫਿਰ ਸੀਮਾ ਸੀ ਨਾ ਜਿਹੜੀ, ਉਹ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰਨ ਲੱਗ ਗਈ ਸੀ ਤੇ ਜਿਹੜੀਆਂ ਵਿਧਵਾ ਕੁੜੀਆਂ ਛੋਟੀ ਉਮਰ ਦੇ ਵਿੱਚ ਵਿਧਵਾ ਹੋ ਜਾਂਦੀਆਂ ਸੀ ਤੇ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਸੀ, ਜਾਂ ਵੈਸੇ ਵੀ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਪਤੀ ਦੇ ਹੁੰਦੇ ਹੋਏ ਵੀ ਉਹਨਾਂ ਦੇ ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਨਾਲ ਇਸ ਤਰ੍ਹਾਂ ਦੇ ਧੱਕੇਸ਼ਾਹੀ ਹੋ ਜਾਂਦੀ ਆ, ਤੇ ਜਾਂ ਕੁਆਰੀਆਂ ਕੁੜੀਆਂ ਨਾਲ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਸੀ, ਤਾਂ ਉਸ ਸੰਸਥਾ ਜਿਹੜੀ ਸੀਮਾ ਨੇ ਬਣਾਈ ਸੀ ਉਹਦੇ ਵਿੱਚ ਉਹਨਾਂ ਕੁੜੀਆਂ ਨੂੰ ਇਨਸਾਫ ਮਿਲਦਾ ਸੀ। ਹੌਲੀ ਹੌਲੀ ਕਰਕੇ ਜਿਹੜੀ ਉਹ ਸੰਸਥਾ ਸੀ ਉਹ ਵੱਡੀ ਹੁੰਦੀ ਗਈ ਤੇ ਸੀਮਾ ਨੇ ਇਸ ਸੰਸਥਾ ਨੂੰ ਵਧੀਆ ਤਰੀਕੇ ਨਾਲ ਚਲਾਇਆ ਹੋਇਆ ਸੀ। ਹੁਣ ਸੀਮਾ ਦਾ ਜਿਹੜਾ ਬੱਚਾ ਸੀ ਉਹ ਵੱਡਾ ਹੋ ਗਿਆ ਸੀ ਤੇ ਉਹਨੇ ਪਿੰਡ ਦੇ ਵਿੱਚ ਹੀ ਪੜ੍ਹਨ ਲਾ ਦਿੱਤਾ ਸੀ ਤੇ ਸੀਮਾ ਦੇ ਸਹੁਰੇ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਸੀ, ਕਿਉਂਕਿ ਜੇ ਇੱਕ ਦੋਸ਼ੀ ਪਰਿਵਾਰਕ ਮੈਂਬਰ ਆ, ਕਿਸੇ ਵੀ ਘਟਨਾ ਦਾ ਦੋਸ਼ੀ ਹੋ ਸਕਦਾ, ਵਿਸ਼ਵਾਸਘਾਤ ਕਰਦਾ, ਕਿਸੇ ਪਰਿਵਾਰਕ ਰਿਸ਼ਤੇ ਨਾਲ ਗਲਤ ਕਰਦਾ, ਤਾਂ ਉਹਦੀ ਸਜ਼ਾ ਜਿਹੜੀ ਉਹ ਉਮਰ ਕੈਦ ਹੀ ਹੁੰਦੀ ਆ ਤਕਰੀਬਨ। ਤੇ ਉਸ ਤੋਂ ਬਾਅਦ ਕਿਸੇ ਨੇ ਜਾ ਕੇ ਜੇਲ੍ਹ ਦੇ ਵਿੱਚ ਉਹਦੀ ਬਾਤ ਨਹੀਂ ਪੁੱਛੀ, ਕਿਉਂਕਿ ਇਕੱਲਾ ਹੈਗਾ ਸੀ, ਔਲਾਦ ਉਹਦੀ ਕੋਈ ਹੈ ਨਹੀਂ ਸੀ ਤੇ ਪਿੰਡ ਦੇ ਵਿੱਚੋਂ ਵੀ ਸਭ ਨੇ ਉਹਦਾ ਭਾਂਡਾ ਤਿਆਗਤਾ ਸੀ। ਤੇ ਸੀਮਾ ਜਿਹੜੀ ਆਪਣੇ ਬੱਚੇ ਨੂੰ ਵਧੀਆ ਪੜ੍ਹਾ ਰਹੀ ਸੀ ਤੇ ਆਪਣੀ ਜ਼ਿੰਦਗੀ ਜਿਉ ਰਹੀ ਸੀ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਕਹਾਣੀ ਬਾਰੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।